ਸਾਲ ਦੋ ਹਜ਼ਾਰ ਬਾਈ ਵਿੱਚ ਪੰਜਾਬ ਵਾਸੀਆਂ ਨੇ ਬੜੇ ਚਾਵਾਂ ਨਾਲ ਆਮ ਆਦਮੀ ਪਾਰਟੀ ਨੂੰ ਸੱਤਾ ਵਿੱਚ ਲਿਆਂਦਾ, ਪਰ ਇਸ ਵਕਤ ਜੋ ਗਲੀਆਂ, ਮੁਹੱਲਿਆਂ ਅਤੇ ਸ਼ਹਿਰਾਂ ਦੇ ਹਾਲਾਤ ਬਣੇ ਹੋਏ ਹਨ, ਉਸ ਤੋਂ ਬਾਅਦ ਲੋਕ ਸ਼ਾਇਦ ਆਪ ਪਛਤਾ ਰਹੇ ਹਨ। ਸਾਡੀ Fastway ਨਿਊਜ਼ ਟੀਮ ਵੱਲੋਂ ਅੰਮ੍ਰਿਤਸਰ ਦੇ ਵਿਧਾਨ ਸਭਾ ਹਲਕੇ ਦੇ ਕੇਂਦਰ ਅਧੀਨ ਆਉਂਦਾ ਵਾਰਡ ਨੰਬਰ ਬਵੰਜਾ ਫਤਿਹ ਸਿੰਘ ਕਲੋਨੀ ਗਲੀ ਨੰਬਰ ਇਕੱਤੀ ਬੀ ਦਾ ਦੌਰਾ ਕੀਤਾ ਗਿਆ, ਜਿੱਥੇ ਟੁੱਟੀਆਂ ਗਲੀਆਂ, ਸੀਵਰੇਜ ਬਲੌਕੇਜ ਦੀ ਸਮੱਸਿਆ ਅਤੇ ਪਲਾਟਾਂ ਵਿੱਚ ਕੂੜਾ ਦੇਖਿਆ ਗਿਆ। ਸੀਵਰੇਜ ਦੀ ਬਲੌਕੇਜ ਕਾਰਨ ਇਲਾਕਾ ਵਾਸੀਆਂ ਦੇ ਘਰਾਂ ਅਤੇ ਨੀਹਾਂ ਵਿੱਚ ਗੰਦਾ ਪਾਣੀ ਜਾ ਰਿਹਾ ਹੈ, ਜਿਸ ਨਾਲ ਲੋਕ ਪਰੇਸ਼ਾਨ ਹਨ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਇਲਾਕਾ ਵਾਸੀ ਰਾਜਕੁਮਾਰ ਰਾਜੂ ਨੇ ਆਖਿਆ ਕਿ ਸੀਵਰੇਜ ਦੀ ਬਲੌਕੇਜ ਕਾਰਨ ਉਹਨਾਂ ਦਾ ਸਮਰਸੀਬਲ ਫਟ ਚੁੱਕਾ ਹੈ। ਉਹਨਾਂ ਇਸ ਬਾਰੇ ਕਈ ਵਾਰ ਹਲਕਾ ਵਿਧਾਇਕ ਅਤੇ ਕੌਂਸਲਰ ਨੂੰ ਇਸ ਦੀ ਸ਼ਿਕਾਇਤ ਕੀਤੀ, ਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਰਾਜਕੁਮਾਰ ਰਾਜੂ ਨੇ ਆਖਿਆ, ਜੇਕਰ ਮਾਮਲੇ ਦਾ ਹੱਲ ਜਲਦ ਨਾ ਹੋਇਆ ਤਾਂ ਉਹ ਆਪਣਾ ਘਰ ਵੇਚ ਕੇ ਕਿਸੇ ਦੂਸਰੀ ਜਗ੍ਹਾ ਜਾਣ ਲਈ ਮਜਬੂਰ ਹੋਣਗੇ।
ਫਤਿਹ ਸਿੰਘ ਕਲੋਨੀ ਹੈ ਜੀ, ਗਲੀ ਨੰਬਰ ਇਕੱਤੀ, ਬਵੰਜਾ ਨੰਬਰ ਵਾਰਡ, ਕਮਲ ਪਹਿਲਵਾਨ ਜੀ ਦੀ ਇਹ ਵਾਰਡ ਵੱਜਦੀ ਜੇ ਤੇ ਇੰਨਾ ਕੁ ਬੁਰਾ ਹਾਲ ਹੈ, ਸੀਵਰੇਜ ਬੰਦ ਇੱਥੇ। ਇੰਨੀਆਂ ਕੁ ਜ਼ਿਆਦਾ ਕੰਪਲੇਂਟਾਂ ਆਪਾਂ ਕੱਲੂ ਖਾੜੇ ਜ਼ੋਨ ਕਰਾ ਤੇ ਇਹ ਲਿਖਾ ਛੱਡੀਆਂ ਨੇ, ਕੋਈ ਸੁਣਵਾਈ ਨਹੀਂ ਜੇ ਹੈਗੀ। ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਹੋ ਜਾਂਦੇ, ਇੱਥੇ ਸੀਵਰ ਕੱਢਣ ਨਹੀਂ ਆਉਂਦੇ। ਗਲੀਆਂ ਦੇ ਤੁਸੀਂ ਹਾਲਾਤ ਵੇਖ ਲਏ, ਟੁੱਟੀਆਂ ਪਈਆਂ ਨੇ, ਪਾਣੀ ਕਿਸੇ ਪਾਸੇ ਜਾਂਦਾ ਨਹੀਂ ਗਾ। ਵੱਡੀ ਗੱਲ ਹੈ, ਜਿਹੜਾ ਸੀਵਰਾਂ ਦਾ ਸਾਰਾ ਪਾਣੀ ਹੈਗਾ ਵਾ, ਆਪਣੀ ਘਰ ਦੀਆਂ ਹੋਦੀਆਂ ਬਣੀਆਂ ਨੇ, ਹੋਦੀਆਂ 'ਚ ਪਾਣੀ ਵੜ ਜਾਂਦਾ ਵਾ। ਪਾਣੀ ਜਦੋਂ ਹੋਦੀਆਂ 'ਚ ਵੜਦਾ ਵਾ ਤੇ ਘਰ ਦੇ ਅੰਦਰ ਨੁਕਸਾਨ ਹੋਣ ਦਾ ਬਹੁਤ ਡਰ ਆ। ਮੇਰੇ ਅੱਗੇ ਹੋਦੀ ਭਰਨ ਕਾਰਨ ਸਮਰਸੀਬਲ ਨਾਲ ਬੋਰ ਸੀਗਾ, ਬਹੁਤ ਗੰਦੇ ਪਾਣੀ ਕਾਰਨ ਮੇਰਾ ਬੋਰ ਸਮਰਸੀਬਲ ਦਾ ਪਾੜ ਗਿਆ ਹੈ, ਨੁਕਸਾਨ ਇੰਨਾ ਹੋ ਗਿਆ ਵਾ। ਸਰਕਾਰੀ ਪਾਣੀ ਦੀ ਇੱਥੇ ਸਹੂਲਤਾਂ ਕੋਈ ਨਹੀਂ ਆ। ਕਿੰਨੀਆਂ ਕੰਪਲੇਂਟਾਂ ਲਗਾ ਛੱਡਿਆ, ਐਮ ਐਲ ਏ ਦਫ਼ਤਰ ਵੀ ਹੋ ਆਇਆ ਮੈਂ ਦੋ ਵਾਰੀ, ਫੋਨ ਵੀ ਕੀਤਾ ਉਹਨਾਂ ਨੂੰ, ਸਭ ਕੁਝ ਫੋਨ 'ਚ ਤੁਹਾਨੂੰ ਮੈਂ ਦੱਸ ਸਕਦਾ ਵਾਂ, ਪਰ ਇੱਥੇ ਕਿਸੇ ਦੀ ਸੁਣਵਾਈ ਨਹੀਂ। ਇੰਨਾ ਕੁ ਬੁਰਾ ਹਾਲ ਹੈ ਕਿ ਰਫੂਜੀਆਂ ਵਾਲੀ ਗਲੀ ਹੈਗੀ ਆ ਕਿ ਵੋਟਾਂ ਮੰਗਣ ਤੁਸੀਂ ਆ ਜਾਂਦੇ ਨੇ, ਜਦੋਂ ਕੰਮ ਕਰਨਾ ਤੁਸੀਂ ਵੜਦਾ ਕੋਈ ਨਹੀਂ, ਕਹਿੰਦੇ ਸਾਡੇ ਹੱਥ ਵੱਸ ਕੁਛ ਨਹੀਂ ਹੈਗਾ, ਤੇ ਵੋਟਾਂ ਕਾਹਦੀਆਂ ਮੰਗਣ ਆਉਂਦੇ ਜੇ? ਪ੍ਰਸ਼ਾਸਨ ਅੱਗੇ, ਜਿਹੜੇ ਐਮ ਐਲ ਏ ਸਾਹਿਬ ਅੱਗੇ, ਅਜੇ ਗੁਪਤਾ ਸਾਹਿਬ ਅੱਗੇ, ਪ੍ਰਧਾਨ ਮੰਤਰੀ ਸਾਹਿਬ ਅੱਗੇ ਉਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਪਾਣੀ ਦਾ ਕੁਛ ਹੱਲ ਕਰੋ, ਸੀਵਰੇਜ ਦੇ, ਇਹ ਗਟਰ ਗੁਟਰ ਸਾਫ਼ ਕਰੋ ਅਤੇ ਸਰਕਾਰੀ ਪਾਣੀ ਸਾਰਿਆਂ ਦੇ ਘਰਾਂ ਤੱਕ ਜਾਵੇ, ਜਿਹੜੇ ਸਾਰਾ ਖੁਸ਼ਹਾਲ ਜਿਹੜਾ ਕਲੋਨੀ ਬਣ ਜੇ, ਹੱਸਦੀ ਖੇਡਦੀ ਰਹੇ। ਜੇ ਇਹ ਹਾਲਾਤ ਰਹਿਣਗੇ ਤਾਂ ਇੱਥੇ ਲੋਕੀ ਮਕਾਨ ਵੇਚਣ ਨੂੰ ਫਿਰਦੇ ਪਏ ਜੇ, ਕਿ ਇੰਨਾ ਕੁ ਗੰਦਾ ਇਲਾਕਾ ਬਣ ਗਿਆ ਵਾ।
ਭਾਈ, ਫਤਿਹ ਸਿੰਘ ਕਲੋਨੀ ਜੇ, ਇਕੱਤੀ ਨੰਬਰ ਗਲੀ ਜੇ। ਆਹ ਅਸੀਂ ਪਲਾਟ ਲਿਆ, ਪੰਜ ਸਾਲ ਹੋ ਗਿਆ ਛੱਡਿਆ ਸੀ ਇੱਦਾਂ ਹੀ ਹੈਂ। ਅੱਗੇ ਵੀ ਨੀਹਾਂ ਭਰੀਆਂ ਸੀ, ਨੀਹਾਂ ਭਰ ਕੇ ਛੱਡਿਆ ਅਤੇ ਹੁਣ ਅਸੀਂ ਨੀਹਾਂ ਭਰਨ ਲੱਗੇ ਹਾਂ ਅਤੇ ਵੇਖਿਆ ਤਾਂ ਅੱਠ ਅੱਠ ਫੁੱਟ ਡੂੰਘੇ ਗਏ ਆ ਅਤੇ ਉੱਥੇ ਇੰਨਾ ਪਾਣੀ ਖਲੋਤਾ, ਕੋਈ ਕਹਿਣ ਦੀ ਗੱਲ ਨਹੀਂ। ਪਾਣੀ ਕਰਕੇ ਸਾਡੇ ਫਰਸ਼ ਬਹਿ ਗਏ ਆ, ਦੁਬਾਰਾ ਫਰਸ਼ ਲਾਏ ਜੇ, ਡੇਢ ਮਹੀਨਾ ਹੋ ਗਿਆ ਲੱਗੇ ਨੂੰ, ਮੈਂ ਆਪ ਕੰਮ ਕਰਨ ਡਿਆ ਜੇ। ਇੰਨਾ ਪਾਣੀ ਖਲੋਤਾ, ਸੀਵਰੇਜ ਦਾ ਪਾਣੀ ਹਜੇ ਵੀ ਆਉਣ ਡਿਆ ਜੀ, ਅੰਦਰ ਲੀਕ ਕਰਨ ਡਿਆ ਜੀ। ਅੱਗੇ ਨੀਹਾਂ ਸਾਰੀਆਂ ਗਿੱਲੀਆਂ ਹੋਣ ਡੀਆਂ ਜੀ, ਪਿੱਛੇ ਤੱਕ ਸਾਰਾ ਮਲਬਾ ਬਹਿ ਜਾਣ ਡਿਆ, ਦੋਹਰਾ ਦੋਹਰਾ ਸਾਨੂੰ ਫਰਸ਼ ਪਾਉਣਾ ਪੈਣ ਡਿਆ। ਕੀ ਪਤਾ ਅਸੀਂ ਕਿਸ ਤਰ੍ਹਾਂ ਪੈਸੇ ਕਰਕੇ ਅਸੀਂ ਕਮੇਟੀਆਂ ਚੁੱਕ ਚੁੱਕ ਕੇ ਜਗ੍ਹਾਵਾਂ ਲਿੱਤੀਆਂ ਅਤੇ ਜਗ੍ਹਾਵਾਂ ਬਣਾਉਣ ਡਏ ਹਾਂ ਅਤੇ ਬਣਾ ਅਸੀਂ ਬਣਾਈਏ ਕਿ ਹਜੇ ਵੀ ਅਸੀਂ ਪੰਜ ਸਾਲ ਲੈ ਕੇ ਜਗ੍ਹਾ ਵੇਖੋ ਬਣੀ ਪਈ ਤਿਆਰ, ਤਾਂ ਵੀ ਰਹਿ ਨਹੀਂ ਸਕਦੇ।
ਮਜਬੂਰ ਹੈਗੇ ਆ, ਕੀ ਕਰੀਏ? ਅਸੀਂ ਇਹੋ ਇੰਤਜ਼ਾਰ 'ਚ ਹੈਗੇ ਹਾਂ ਕਦੋਂ ਇਹ ਸੀਵਰੇਜ ਦਾ ਮਸਲਾ ਹੱਲ ਹੋਵੇ ਅਤੇ ਅਸੀਂ ਸ਼ਿਫਟ ਹੋਵੇ। ਵੇਖੋ, ਬਿਲਡਿੰਗ ਤਿਆਰ ਖਲੋਤੀ ਹੈ, ਅਸੀਂ ਰਹਿ ਨਹੀਂ ਸਕਦੇ, ਤਾਂ ਵੀ ਅਸੀਂ ਕਿਰਾਇਆ ਹਾਲੇ ਭਰਨ ਡਏ ਆ। ਤਿੰਨ ਤਿੰਨ ਹਜ਼ਾਰ ਰੁਪਈਆ ਕਿਰਾਇਆ, ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਰੁਪਈਆ ਬੱਤੀਆਂ ਦੇ ਬਿੱਲ ਭਰਨ ਡਏ ਆ। ਕਿਰਾਏ 'ਤੇ ਗੱਡੀ ਚਲਾਉਣ ਵਾਲਾ ਬੰਦਾ ਕਿੰਨੀ ਕੁ ਬਣਾ ਲਏਗਾ? ਜੇ ਬਣ ਵੀ ਗਈ ਬਿਲਡਿੰਗ ਤਾਂ ਰਹਿਣ ਵਾਸਤੇ ਸਾਨੂੰ ਕੋਈ ਜੁਗਾੜ ਨਹੀਂ ਹੈਗਾ ਇਹ 'ਚ। ਅਤੇ ਧੰਨਵਾਦ, ਇਹ ਸਾਡੀ ਬੇਨਤੀ ਸਵੀਕਾਰ ਕੀਤੀ ਜਾਵੇ।
ਫਤਿਹ ਸਿੰਘ ਕਲੋਨੀ ਆ, ਬਵੰਜਾ ਨੰਬਰ ਵਾਰਡ ਆ। ਸਾਡੀ ਗਲੀ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਹੱਲ ਕੀਤੀਆਂ ਜਾਣ। ਟੁੱਟੀ ਹੋਈ ਆ ਸਾਰੀ ਗਲੀ, ਸੀਵਰੇਜ ਨਹੀਂ ਸਾਫ਼ ਹੈਗੇ, ਬੱਚਿਆਂ ਨੂੰ ਆਉਣਾ ਜਾਣਾ ਮੁਸ਼ਕਲ ਹੋ ਜਾਂਦਾ ਵਾ। ਗੰਦਗੀ ਕਰਕੇ ਬਿਮਾਰੀ ਤੋਂ ਵੀ ਸਾਨੂੰ ਡਰ ਆ, ਇਨਫੈਕਸ਼ਨ ਵੀ ਹੁੰਦੀ ਆ। ਹਰ ਸੀਵਰੇਜ ਭਰਿਆ ਹੋਇਆ, ਹਰ ਚੈਂਬਰ ਭਰਿਆ ਹੋਇਆ ਇੱਥੋਂ ਦਾ।
ਕੋਈ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ ਹੈਗੀ, ਆਪਾਂ ਕਹਿ ਕੇ ਵੇਖ ਲਿਆ ਆ।
ਫਤਿਹ ਸਿੰਘ ਕਲੋਨੀ, ਬਵੰਜਾ ਨੰਬਰ ਵਾਰਡ, ਗਲੀ ਨੰਬਰ ਇਕੱਤੀ ਬੀ ਸਾਰੀ ਟੁੱਟੀ ਹੋਈ ਹੈ, ਗਟਰ ਬੰਦ ਰਹਿੰਦੇ ਹੈ।
ਬਵੰਜਾ ਨੰਬਰ ਵਾਰਡ,
ਬਹੁਤ ਜ਼ਿਆਦਾ ਸਮੱਸਿਆ ਹੈਗੀ ਹੈ, ਆਉਣਾ ਜਾਣਾ ਬੜਾ ਮੁਸ਼ਕਲ ਹੈ। ਗਟਰ ਬਾ ਪਾਣੀ ਸਾਰਾ ਨਿਕਲਦਾ ਗੰਦਾ, ਸਮੈਲ ਬੜੀ ਗੰਦੀ ਗੰਦੀ ਆਉਂਦੀ। ਅਸੀਂ ਚਾਹੁੰਦੇ ਗਲੀ ਬਣ ਜਾਵੇ ਤੇ ਜਰਾ ਗਟਰ ਗੁਟਰ ਸਾਫ਼ ਹੋ ਜਾਣ।
ਹਲਕਾ ਕੇਂਦਰੀ ਦੀ ਵਾਰਡ ਨੰਬਰ ਬਵੰਜਾ ਫਤਿਹ ਸਿੰਘ ਕਲੋਨੀ ਤੇ ਗਲੀ ਨੰਬਰ ਇਕੱਤੀ ਬੀ ਦੇ ਵਿੱਚ ਮੌਜੂਦ ਹਾਂ, ਜਿੱਥੇ ਲੋਕ ਜਿਹੜੇ ਨੇ ਜਿਉਂਦੇ ਜੀ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਕਾਰਨ ਕਿ ਗਟਰ ਜਿਹੜੇ ਨੇ ਉਹ ਬੰਦ ਪਏ ਹੋਏ ਨੇ, ਗਲੀਆਂ ਟੁੱਟੀਆਂ ਹੋਈਆਂ ਨੇ ਤੇ ਕੂੜਾ ਸੁੱਟਣ ਦੀ ਕੋਈ ਸੁਵਿਧਾ ਨਹੀਂ। ਗਟਰ ਦਾ ਜਿਹੜਾ ਪਾਣੀ ਹੈ ਉਹ ਪਲਾਟਾਂ ਦੇ ਵਿੱਚ ਜਾ ਰਿਹਾ ਹੈ ਤੇ ਲੋਕ ਜਿਹੜੇ ਨੇ ਉਹ ਕੂੜਾ ਵੀ ਜਿਹੜਾ ਹੈ ਉਹ ਪਲਾਟਾਂ ਦੇ ਵਿੱਚ ਸੁੱਟ ਰਹੇ ਨੇ। ਬਿਮਾਰੀਆਂ ਫੈਲਣ ਦਾ ਖਤਰਾ ਹੈ ਤੇ ਇਲਾਕਾ ਵਾਸੀਆਂ ਦਾ ਆਖਣਾ ਹੈ ਕਿ ਜੇਕਰ ਇਹ ਹਾਲਾਤ ਰਹੇ ਤਾਂ ਲੋਕਾਂ ਨੂੰ ਇੱਥੋਂ ਘਰ ਵੇਚ ਕੇ ਪਲਾਇਨ ਕਰਨਾ ਹੋਵੇਗਾ। ਸੋ ਲੋਕ ਪਰੇਸ਼ਾਨ ਨੇ, ਪਰ ਇਹਨਾਂ ਦੀ ਸੁਣਵਾਈ ਕਿਤੇ ਨਹੀਂ। ਕਈ ਵਾਰ ਕੰਪਲੇਂਟਾਂ ਕਰ ਚੁੱਕੇ ਨੇ, ਪਰ ਕੋਈ ਨਹੀਂ ਇਹਨਾਂ ਦੀ ਸੁਣਵਾਈ ਹੋ ਰਹੀ। ਸੋ ਐਮਐਲਏ ਡਾਕਟਰ ਅਜੇ ਗੁਪਤਾ ਤੇ ਕੌਂਸਲਰ ਕਮਲ ਪਹਿਲਵਾਨ ਨੂੰ ਬੇਨਤੀ ਹੈ ਕਿ ਇਹਨਾਂ ਲੋਕਾਂ ਦੀ ਸਾਰ ਲਓ, ਕਿਉਂਕਿ ਇਹਨਾਂ ਲੋਕਾਂ ਨੇ ਬਹੁਤ ਚਾਵਾਂ ਨਾਲ ਵੋਟਾਂ ਪਾਈਆਂ ਨੇ। ਸੋ ਤਰਨ ਤਾਰਨ ਵਾਸੀਆਂ ਨੂੰ ਕਵਾਂਗੇ ਕਿ ਤੁਹਾਡੇ ਇਲਾਕੇ 'ਚ ਜਿਮਣੀ ਚੋਣ ਹੋਣ ਜਾ ਰਹੀ ਹੈ, ਭਾਵੇਂ ਡੇਢ ਦੋ ਸਾਲ ਦੀ ਹੈ, ਪਰ ਫਿਰ ਵੀ ਵੋਟਾਂ ਸੋਚ ਸਮਝ ਕੇ ਪਾਇਓ, ਕਿਤੇ ਬਾਅਦ ਵਿੱਚ ਪਛਤਾਉਣਾ ਨਾ ਪਵੇ। ਸਹਿਯੋਗੀ ਰਾਕੇਸ਼ ਦੇ ਨਾਲ ਵਿਜੇ ਕੁਮਾਰ, Amritsar khabarnama।